ਇਸ ਨਾਲ ਭਗਤ ਸਿੰਘ ਤੇ ਕਵਿਤਾ ਸੁਣਾਉਣ ਲੱਗਿਆ ਅਸੀਂ ਤੇ ਭਗਤ ਸਿੰਘ ਸੂਰਮੇ ਤੇ। ਜਦ ਵੀਰ ਭਗਤ ਸਿੰਘ ਸਾਹਿਬ ਨੂੰ ਦਿੱਤਾ ਫਾਂਸੀ ਦਾ ਹੁਕਮ ਸੁਣਾ, ਉਹਦੀ ਹੋਵਣ ਵਾਲੀ ਨਾਰ ਨੂੰ ਕਿਸੇ ਪਿੰਡ ਵਿੱਚ ਦੱਸਿਆ ਜਾ। ਉਥੋਂ ਟੁਰ ਪਈ ਖਾਤਰ ਪ੍ਰੇਮ ਦੇ, ਕਹਿੰਦੀ ਰੱਬਾ ਮੇਲ ਕਰਾ।
ਆ
ਪਹੁੰਚੀ ਵਿੱਚ ਲਾਹੌਰ ਦੇ, ਮਿਲੀ ਜੇਲ੍ਹ ਦਰੋਗੇ ਨੂੰ ਆ।
ਉਤੋਂ
ਹੁਕਮ ਹੋਇਆ ਸਰਕਾਰ ਦਾ, ਉਤੋਂ ਹੁਕਮ ਹੋਇਆ ਸਰਕਾਰ ਦਾ, ਦਿਓ ਮੁਲਾਕਾਤ ਕਰਾ। ਸਿੱਖਾਂ ਵਿੱਚੋਂ ਤੱਕਿਆ ਸ਼ੇਰ ਨੇ, ਕੋਈ ਸੁੰਦਰੀ ਖੜੀ ਹੈ ਆ। ਉਹਦੇ ਹੰਝੂ ਤੱਕ ਉਹ ਬੋਲਿਆ, ਤੂੰ ਕੌਣ ਹੈ ਸਮਝਾ।
ਦੇਵੀ ਵੇ ਮੈਂ ਤੇਰੀ
ਹੋਵਣ ਵਾਲੀ ਨਾਰ ਹਾਂ, ਦਿਆ ਸ਼ਹਿਨਸ਼ਾਹ।
ਮੇਰੇ ਦਿਲ ਮੇਰੀ
ਮੇਰੀਆਂ ਸਦਰਾਂ ਸੁੱਤੀਆਂ ਜਾਗੀਆਂ, ਮੇਰਾ ਦਿਲ ਹੋਇਆ ਦਰਿਆ।
ਵੇ ਤੂੰ ਭੁੱਲੇ
ਰਾਹ ਪਈ ਜਾਨੀਏ ਭੋਲੀਏ,
ਤੈਨੂੰ ਦਿੱਤਾ ਕਿਸੇ ਭੁਲੇਖਾ ਪਾ। ਮੇਰੀ ਕਦ ਦੀ ਮੰਗਣੀ ਹੋ ਗਈ, ਮੇਰੇ ਪੂਰੇ ਹੋ ਗਏ ਚਾਅ। ਵੇ ਉਹ ਕਿਹੜੀ
ਕਰਮਾਂ ਵਾਲੜੀ, ਜਿਹਨੇ ਤੈਨੂੰ ਲਿਆ ਭਰਮਾ। ਉਹਨੇ ਮੇਰਾ ਦਰਦ ਨਾ ਜਾਣਿਆ, ਦਿੱਤਾ ਆਪਣਾ ਰੰਗ ਚੜਾ।
ਮੇਰੀ ਲਾੜੀ ਇਸ ਜਹਾਨ ਤੋਂ ਉਹਦੀ ਕੋਈ ਕੋਈ ਰੱਖਦਾ ਚਾਅ, ਜਿਹਦੀ ਖਾਤਰ ਵੀਰ ਸੁਭਾਸ਼ ਨੇ ਦਿੱਤੀ ਜੇਲੀ ਉਮਰ ਗਵਾ। ਜਿਹਦੀ ਖਾਤਰ ਲਾਲਾ ਲਾਜਪਤ ਦਿੱਤੀ ਆਪਣੀ ਜਾਨ ਗਵਾ। ਵੇ ਤੂੰ ਲਾੜੀ ਮੌਤ ਨੂੰ ਸਮਝਿਆ, ਮੈਨੂੰ ਦਿੱਤਾ ਤੂੰ ਭੁਲਾ। ਜੰਜ ਜੰਜ ਚੜੇਗੀ ਕੱਲ ਦੁਪਹਿਰ ਨੂੰ,
ਉਹ ਜੰਜ ਚੜੇਗੀ ਕੱਲ ਦੁਪਹਿਰ ਨੂੰ,
ਮੈਨੂੰ ਚਾਲੀ
ਮੇਰੇ ਸੱਠ ਕਰੋੜ ਬਰਾਤੀਏ, ਮੈਨੂੰ ਲੈਣਗੇ ਮੋਢਿਆਂ ਤੇ ਚਾ। ਹੁਣ ਤੂੰ ਬੈਠ ਕੇ ਅਲਖ ਜਗਾ, ਹੁਣ ਤੂੰ ਬੈਠ ਕੇ ਅਲਖ ਜਗਾ।